ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਸਮਰਾਲਾ ਪੁਲਿਸ ਸਟੇਸ਼ਨ ਵਿਖੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਵਿੱਚ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੇਤਾ ਸ਼ਾਮਲ ਹੋਏ। ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਪੰਜਾਬ ਪੁਲਿਸ ਸੂਬੇ ਭਰ ਵਿੱਚ ਲਾਅ ਐਂਡ ਆਰਡਰ ਬਣਾਏ ਰੱਖੇ ਜਾਣ ਤੇ ਪ੍ਰੋਗਰਾਮ ਅਨੁਸਾਰ ਜੋ ਮੀਟਿੰਗ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਸੰਗਠਨਾਂ ਦੇ ਨੇਤਾਵਾਂ ਨੂੰ ਬੁਲਾਇਆ ਗਿਆ ਅਤੇ ਅਪੀਲ ਕੀਤੀ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਧਰਮ ਦੇ ਨਾਲ ਜੁੜਿਆ ਹੋਵੇ ਤਾਂ ਉਹ ਸੋਸ਼ਲ ਮੀਡੀਆ ਤੇ ਜਾਂ WhatsApp group ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਦੂਜੇ ਧਰਮ ਬਾਰੇ ਕੋਈ ਟਿੱਪਣੀ ਜਾਂ ਕੁਝ ਗਲਤ ਨਹੀਂ ਬੋਲੇਗਾ, ਕਿਉਂਕਿ ਸ਼ਰਾਰਤੀ ਅਨਸਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਜਾਂ ਸਿੱਧਾ WhatsApp group ਦੇ ਵਿੱਚ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਨੇ, ਗਲਤ ਟਿੱਪਣੀਆਂ ਕਰਦੇ ਨੇ, ਜਿਸ ਦੇ ਨਾਲ ਪੰਜਾਬ ਵਿੱਚ ਕਾਨੂੰਨੀ ਵਿਵਸਥਾ ਵਿਗੜਦੀ ਹੈ। ਜੇਕਰ ਕੋਈ ਸ਼ਰਾਰਤੀ ਅਨਸਰ ਅਜਿਹਾ ਕਰਦਾ ਹੈ ਤਾਂ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਏਗੀ।
ਇਹ ਨਹੀਂ, ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮੈਡਮ ਮਾਨਯੋਗ ਅਮਨੀਤ ਕੁੰਡਲ ਜੀ ਵੱਲੋਂ ਇਹ ਹਦਾਇਤਾਂ ਸੀ, ਜਿਹੜਾ ਸਰਬ ਧਰਮ, ਜਿਹੜਾ ਅਸੀਂ ਸਾਰੇ ਅੱਜ ਸਾਰੇ ਸਾਰੇ ਧਰਮ ਵਾਲੇ ਬੰਦੇ ਜਿਹੜੇ ਇਕੱਠੇ ਕੀਤੇ ਸੀ, ਜਿਨ੍ਹਾਂ ਨੂੰ ਅਪੀਲ ਵੀ ਕੀਤੀ ਹੈ ਤੇ ਵਾਰਨ ਵੀ ਕੀਤੀ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲਿਕਲੀ ਕੋਈ ਸਪੀਚ ਜਾਂ ਕਮੈਂਟਸ ਵਗੈਰਾ ਨਹੀਂ ਕਰੂਗਾ। ਜੇ ਕੋਈ ਕਿਸੇ ਧਰਮ ਦੇ, ਕਿਸੇ ਕਮਿਊਨਿਟੀ ਦੇ, ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਜੇ ਇਹੋ ਜਿਹੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਸ ਰਜਿਸਟਰ ਕਰਕੇ ਉਹਨੂੰ ਬੁੱਕ ਕੀਤਾ ਜਾਊਗਾ। ਤੇ ਸਰ ਆਪਣੇ ਸਰਬ ਧਰਮ, ਵੈਸੇ ਇੱਥੇ ਤਾਂ ਸਾਰਿਆਂ ਦੀ ਜਿਹੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸਮਰਾਲੇ ਸਾਡੇ, ਅਜਿਹਾ ਕੋਈ ਹੈ ਨਹੀਂ, ਪਰ ਫਿਰ ਵੀ ਮੈਂ ਇਹਨਾਂ ਨੂੰ ਦੁਬਾਰਾ ਸਾਰੇ ਧਰਮ ਵਾਲਿਆਂ ਨੂੰ, ਜਿੰਨੇ ਇਹਨਾਂ ਦੇ ਮੋਢੀ ਸੀ, ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਤੇ ਬਾਤ ਵੀ।
ਕਿੱਥੋਂ ਕਿੱਥੋਂ ਆਈ ਜਥੇਬੰਦੀ ਹੈ?
ਇਹ ਜਥੇਬੰਦੀਆਂ ਜਿਵੇਂ ਸਾਡੇ ਨਿਹੰਗ ਜਥੇਬੰਦੀਆਂ ਨੇ, ਸਿੱਖ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ, ਮੁਸਲਿਮ ਭਾਈਚਾਰੇ ਤੋਂ, ਈਸਾਈ ਭਾਈਚਾਰੇ ਤੋਂ, ਸਾਰੇ ਹੀ ਧਰਮਾਂ ਦੇ ਨੁਮਾਇੰਦੇ ਅੱਜ ਸਾਡੇ ਕੋਲ ਆਏ ਸੀ, ਬੁਲਾਏ ਸੀ।
ਫਿਰ ਕੀ ਆਸ਼ਵਾਸਨ ਦਿੱਤਾ ਇਹਨਾਂ ਨੇ?
ਇਹਨੇ ਬੜਾ ਵਧੀਆ ਆਸ਼ਵਾਸਨ ਦਿੱਤਾ। ਇਹਨਾਂ ਦੀ ਆਪਸ ਦੇ ਵਿੱਚ ਵੀ ਬੜੀ ਵਧੀਆ ਸਾਂਝ ਆ। ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਦਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ, ਬੜੀ ਚੰਗੀ ਗੱਲ ਲੱਗੀ ਮੈਨੂੰ ਆ। ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਇਹਨਾਂ ਅੱਗੇ ਨਵੇਂ ਬੱਚੇ ਜੁੜਦੇ ਆ, ਇਹਨਾਂ ਦੇ ਜ਼ਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ।
ਜੇ ਕੋਈ ਗਲਤੀ ਕਰਦਾ ਫਿਰ ਕੀ ਕੀਤਾ ਜਾਊਗਾ?
ਜੇ ਕੋਈ ਗਲਤੀ, ਇਹੋ ਜਿਹੀ ਗਲਤੀ ਕਰੂਗਾ, ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਊਗਾ।
ਮਾੜੇ ਅਨਸਰਾਂ ਨੂੰ ਮੈਸੇਜ ਵੀ ਦੇਣਾ।
ਮਾੜੇ ਅਨਸਰਾਂ ਨੂੰ ਜੇ ਕੋਈ ਅਫਵਾਹ ਫੈਲਾਉਂਦਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਕਰਦਾ ਹੈ, ਤੇ ਮਾੜੇ ਅਨਸਰਾਂ ਨੂੰ ਮੈਂ ਸਖਤ ਚੇਤਾਵਨੀ ਦੇਣੀ ਚਾਹੁੰਦਾ, ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇਸ ਰਜਿਸਟਰਡ ਕਰਕੇ ਬਿਹਾਈਂਡ ਦਾ ਵਾਰ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ। ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ, ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਿਵੇਂ ਸੋਸ਼ਲ ਸਾਈਟ ਤੇ, Instagram, ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ। ਜੇ ਕੋਈ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਇਸ ਤੋਂ ਬਿਨਾਂ ਮੈਂ ਫਿਰ ਹੋਰ ਵੀ ਕਹਿੰਦਾ, ਜਿਵੇਂ ਕੋਈ WhatsApp ਦੇ ਥਰੂ, Instagram ਦੇ ਥਰੂ ਜਿਹੜੇ ਕੋਈ ਮੈਸੇਜ ਆਉਂਦੇ, ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ ਅਥੈਂਟਿਸਿਟੀ ਵਾਚੀ ਜੇ। ਜੇ ਕੋਈ ਗਲਤ ਅਫਵਾਹ ਵੀ ਫੈਲਾਊਗਾ ਵੀ ਅੱਗਿਓਂ ਮੈਸੇਜ ਆਇਆ ਸੀ, ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।